ਹੈਲੋ ਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਬੋਲ ਰਹੇ ਹਾਂਗੇ ਪ੍ਰੀਤਪਾਲ ਦੇ ਚੈਨਲ ਤੇ, ਪ੍ਰੀਤਪਾਲ ਜਵੰਦਾ ਦੇ ਚੈਨਲ ਤੇ ਨਾ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਸਾਡੀ ਸਾਡੇ ਬਲੌਗ ਨੂੰ। ਅੱਜ ਪ੍ਰੀਤਪਾਲ ਕੌਰ ਆਪਣੇ ਕੋਲ ਆਈ ਹੋਈ ਹੈਗੀ, ਕਿਉਂਕਿ ਉਹ ਮੇਰੀ ਭਾਣਜੀ ਹੈ ਨਾ, ਮੈਨੂੰ ਮਿਲਣ ਵਾਸਤੇ ਆਈ ਹੈਗੀ।
ਹੈਲੋ ਤਾਂ ਕਰਦੇ।
ਉਹ ਅੱਜ ਇੱਧਰ ਬਲੌਗ ਬਣਾਉਣ ਆਈ ਸੀਗੀ, ਨਾਲੇ ਸੰਗਦੀ ਹੈਗੀ, ਕਹਿੰਦੀ ਮੈਂ ਕਿਵੇਂ ਬਣਾਵਾਂ ਨਾ, ਵੀ ਮੈਂ ਆਵਾਜ਼ ਆਵਾਜ਼ ਪਰ ਉਹਨੂੰ ਪਤਾ ਨਹੀਂ ਲੱਗਦਾ ਹੈਗਾ। ਚਲੋ ਨਿਆਣੀ ਹੈਗੀ, ਕੋਈ ਗੱਲ ਨਹੀਂ। ਮੈਂ ਚਲੋ ਮੈਂ ਬੋਲ ਪੈਂਦੀ ਹੈਗੀ ਨਾ, ਇਹਦੇ ਨਾਲ ਕੀ ਹੁੰਦਾ ਹੈਗਾ, ਹਰ ਇੱਕ ਦੀ ਹੈਲਪ ਕਰਨੀ ਚਾਹੀਦੀ ਹੈ ਅੱਗੇ ਨਾ। ਚਲੋ ਉਹਦਾ ਆਡੀਅੰਸ ਨੇ ਨਾ ਵੀ ਪਿਆਰ ਦੇਣਾ ਹੈਗਾ ਆਪਣਾ, ਇਹ ਨਾਲ ਕੋਈ ਜ਼ੋਰ ਨਹੀਂ ਲੱਗਦਾ ਹੈਗਾ। ਤੇ ਇਸ ਬੱਚੀ ਦੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਨਾ, ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਤੇ ਕਮੈਂਟ ਕਰਕੇ ਵੀ ਵੀਡੀਓ ਨੂੰ ਦੱਸਿਆ ਕਰੋ। ਇਹਨਾਂ ਦਾ ਵੀ ਬੁਟੀਕ ਵਾਲਾ ਚੈਨਲ ਹੈਗਾ ਤੇ ਵੀ ਇਹਨਾਂ ਦੇ ਸੂਟ ਵਗੈਰਾ ਤੁਹਾਨੂੰ ਕਿਸ ਤਰ੍ਹਾਂ ਲੱਗਦੇ ਨੇ ਨੇਗੇ। ਤੇ ਹੁਣ ਆਈਆਂ ਸੀਗੀਆਂ, ਅਸੀਂ ਆਖਿਆ ਵੀ ਤੁਸੀਂ ਰੋਟੀ ਖਾ ਕੇ ਜਾਇਓ ਨਾ, ਰੋਟੀ ਖਾਂਦੀਆਂ ਨਹੀਂ ਹੈਗੀਆਂ, ਸਾਗ ਤਾਂ ਸਾਨੂੰ ਲਿਆ ਕੇ ਦੇਤਾ। ਅਸੀਂ ਇਹਨਾਂ ਨੂੰ ਕਹੀ ਜਾਂਦੇ ਵੀ ਭਾਈ ਤੁਸੀਂ ਰੋਟੀ ਖਾ ਕੇ ਜਾਇਓ। ਚਲੋ ਬੱਚੇ ਨੇਗੇ ਨਾ, ਕਹਿੰਦੇ ਅਸੀਂ ਅੱਜ ਕੇਕ ਖਾ ਕੇ ਆਏ ਹੈਗੇ, ਭੂਆ ਜੀ ਦਾ ਜਨਮ ਦਿਨ ਸੀਗਾ ਵੀ ਉਹ ਮਨਾਇਆ ਸੀਗਾ, ਤਾਂ ਕਰਕੇ ਅਸੀਂ ਹੁਣ ਭੁੱਖ ਨਹੀਂ ਹੈਗੀ। ਐਂ ਹੁੰਦੇ ਨੇ ਬੱਚੇ, ਬਾਹਰਲੀ ਚੀਜ਼ ਖਾ ਲਈ ਨਾ ਨਹੀਂ ਭੁੱਖ ਲੱਗਦੀ ਹੈਗੀ, ਵੇਲੇ ਕੋਲੇ ਹੀ ਖਾਂਦੇ ਨੇ ਹਰ ਇੱਕ। ਤਾਂ ਸਾਡੇ ਵਰਗੇ ਹੀ ਨੇਗੇ ਜਿਹੜੇ ਬਸ ਐ ਟਾਈਮ ਬੰਨਿਆ ਹੁੰਦਾ ਕਿ ਵੀ ਹੁਣ ਰੋਟੀ ਖਾਣੀ ਹੈਗੀ।
ਵੀਡੀਓ ਦੀ ਸਟਾਰਟਿੰਗ ਉਹਨਾਂ ਨੇ ਕੀਤੀ ਸੀਗੀ। ਅੱਜ ਉਹਨਾਂ ਨੇ ਆਪਣੀ ਵੀਡੀਓ ਦੇ ਵਿੱਚ ਆਏ ਨੇਗੇ ਤੇ ਵੀਡੀਓ ਦੀ ਸਟਾਰਟਿੰਗ ਵੀ ਉਹਨਾਂ ਨੇ ਕੀਤੀ ਸੀ ਅੱਜ ਆਪਣੇ ਵਲੌਗ ਦੀ। ਜੇ ਪਲੀਜ਼ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ ਤੁਹਾਨੂੰ। ਹਾਂਜੀ, ਮਾਸੀ ਜੀ ਵੀ ਵੀਡੀਓ ਦਾ ਕੰਮ ਕਰਦੇ ਹੈਗੇ ਤੇ ਇਹ ਵੀ ਵਲੌਗ ਵੀ ਬਣਾਉਂਦੇ ਹੈਗੇ ਤੇ ਬੁਟੀਕ ਦਾ ਕੰਮ ਵੀ ਕਰਦੇ ਹੈਗੇ। ਚਲੋ ਜੀ, ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਆਪਾਂ ਕੱਲ੍ਹ ਨੂੰ ਵੀ ਉਹਨਾਂ ਦੇ ਮਾਸੀ ਜੀ ਦੇ ਘਰੇ ਜਾਵਾਂਗੇ ਉਹਨਾਂ ਨੂੰ ਮਿਲਣ ਲਈ ਤੇ ਆਪਾਂ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਾਂਗੇ ਉੱਧਰ ਦੀ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰ ਦਿਆਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।